ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਦਸ ਮਈ ਤੱਕ ਦੇ ਮੌਸਮ ਦੀ। ਆਉਣ ਵਾਲੇ ਦਸ ਕੁ ਦਿਨਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਆਸਾਰ ਜਿਹੜੇ ਕਿੰਨੇ ਕੁ ਬਣਦੇ ਨਜ਼ਰ ਆ ਰਹੇ ਨੇ, ਤਾਂ ਮੌਸਮ ਵਿਭਾਗ ਦੇ ਜੋ ਤਾਜ਼ਾ ਅੰਕੜੇ ਨੇ ਕੀ ਕਹਿੰਦੇ ਨੇ, ਸਾਰੀ ਜਾਣਕਾਰੀਆਂ ਜੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਪਲਬਧ ਕਰਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਹੁਣ ਦੀਆਂ ਜੇਕਰ ਤਾਜ਼ਾ ਜੋ ਰਿਪੋਰਟਾਂ ਆ ਰਹੀਆਂ ਨੇ ਮੌਸਮ ਵਿਭਾਗ ਦੀਆਂ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਤਰੀਕ ਤੋਂ ਲੈ ਕੇ ਅਗਲੇ ਤਿੰਨ ਦਿਨ, ਯਾਨੀ ਕਿ ਤਿੰਨ ਮਈ ਤੱਕ ਜਿਹੜੇ ਅਗਲੇ ਬਹੱਤਰ ਘੰਟੇ ਨੇ ਜੀ, ਮੌਸਮ ਲਗਭਗ ਆਪਣਾ ਸਾਫ਼ ਰਹੇਗਾ। ਕੋਈ ਕਿਸੇ ਕਿਸਮ ਦੀ ਤਬਦੀਲੀ ਜਿਹੜੀ ਹੈ ਸੰਭਵ ਨਹੀਂ ਹੈ ਮੌਸਮ ਦੇ ਵਿੱਚ, ਅਤੇ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਹੈ ਦਰਜ ਕੀਤਾ ਜਾਏਗਾ ਜੀ। ਤੈਂਤੀ ਤੋਂ ਲੈ ਕੇ ਪੈਂਤੀ ਡਿਗਰੀ ਦੇ ਗੇੜ 'ਚ ਟੈਂਪਰੇਚਰ ਦਰਜ ਹੋ ਰਹੇ ਨੇ, ਇਹਨਾਂ ਦੇ ਵਿੱਚ ਦੋ ਤਿੰਨ ਡਿਗਰੀ ਦਾ ਇਜ਼ਾਫਾ ਜਿਹੜਾ ਹੋਰ ਹੋ ਸਕਦਾ। ਚਾਰ ਤਰੀਕ ਨੂੰ ਇੱਕ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਜੀ ਪੰਜਾਬ ਹਰਿਆਣੇ ਦੇ ਵਿੱਚ, ਅਤੇ ਤੁਸੀਂ ਦੇਖ ਸਕਦੇ ਹੋ Yellow ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਚਾਰ ਤਰੀਕ ਨੂੰ। ਗਰਜ ਚਮਕ ਦੇ ਨਾਲ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਦਰਜ ਹੋ ਸਕਦੇ ਨੇ, ਅਤੇ ਇਹ ਸਿਸਟਮ ਪੰਜਾਬ ਤੇ ਹਰਿਆਣਾ ਦੇ ਵਿੱਚ ਸੱਤ ਤਰੀਕ ਤੱਕ ਐਕਟੀਵੇਟ ਰਹੇਗਾ, ਯਾਨੀ ਕਿ ਅਗਲੇ ਜਿਹੜੇ ਚਾਰ ਦਿਨ ਹੋਣਗੇ, ਚਾਰ ਤੋਂ ਲੈ ਕੇ ਸੱਤ ਤਰੀਕ ਤੱਕ, ਸੱਤ ਅੱਠ ਤਰੀਕ ਤੱਕ ਸਿਸਟਮ ਜਿਹੜਾ ਜਾਂ ਪ੍ਰਭਾਵ ਪਾਏਗਾ, ਅਤੇ ਚਾਰ ਦੀ ਸ਼ਾਮ ਤੋਂ ਲੈ ਕੇ ਛੇ ਦੀ ਸਵੇਰ ਤੱਕ ਇਹਦਾ ਮੇਨ ਇੰਪੈਕਟ ਜਿਹੜਾ ਹੋਏਗਾ ਜੀ। ਅਤੇ ਹਲਕੇ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ, ਅਤੇ ਕੁਛ ਕੁ ਥਾਵਾਂ 'ਤੇ ਜਿਹੜੇ ਆ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਦਰਮਿਆਨੇ ਮੀਂਹ ਵੀ ਦਰਜ ਹੋ ਸਕਦੇ ਨੇ। ਅਤੇ ਉਸ ਤੋਂ ਬਾਅਦ ਅੱਠ ਤੋਂ ਲੈ ਕੇ ਫਿਰ ਚੌਦਾਂ ਮਈ ਤੱਕ ਮੌਸਮ ਲਗਭਗ ਆਪਣਾ ਸਾਫ਼ ਰਹੇਗਾ, ਅਤੇ ਤੇਰਾਂ ਚੌਦਾਂ ਨੂੰ ਮੁੜ ਤੋਂ ਇੱਕ ਸਿਸਟਮ ਹੈ ਜਿਹੜਾ ਦਸਤਕ ਦੇਵੇਗਾ। ਫਿਲਹਾਲ ਮੌਕੇ 'ਤੇ ਉਹਦੀ ਅਪਡੇਟ ਤੁਹਾਨੂੰ ਦਿਆਂਗੇ। ਅਤੇ ਸੱਤ ਮਈ ਤੱਕ ਦੀ ਅਪਡੇਟ ਇਹ ਕਹਿੰਦੀ ਹੈ ਦਸ ਮਈ ਤੱਕ ਦੀ ਕਿ ਤਿੰਨ ਮਈ ਤੱਕ ਮੌਸਮ ਸਾਫ਼ ਹੈ, ਚਾਰ ਤੋਂ ਲੈ ਕੇ ਸੱਤ ਮਈ ਤੱਕ ਫਿਰ ਤੋਂ ਪੱਛਮੀ ਸਿਸਟਮ ਦਸਤਕ ਦੇਵੇਗਾ, ਅਤੇ ਚਾਰ ਤਰੀਕ ਨੂੰ Yellow ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਜੀ। ਉਸ ਤੋਂ ਬਾਅਦ ਅੱਠ, ਨੌ ਅਤੇ ਦਸ ਤਰੀਕ ਨੂੰ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।